ਨਹੀਂ, ਪਬਲਿਕ ਨੇ ਕਰ ਦਿੱਤੇ ਸਾਡੇ ਜਵਾਬ ਦੇ ਵਿੱਚ ਰੋਟੀ ਖਾਂਦੇ ਆ।
ਸਾਡੀ ਪ੍ਰੋਬਲਮ ਸਮਝੋ।
ਤੁਹਾਡੀ
ਤੁਸੀਂ ਰੈਸਟ ਰੈਸਟ ਦੇ ਦਿਓ, ਦੋ ਹੀ ਕੰਮ ਹੈ ਅੱਜ ਨਹੀਂ ਉਰੇ।
ਪਬਲਿਕ ਪ੍ਰਾਪਰਟੀ ਤੇ ਪਬਲਿਕ ਆ ਕੇ ਬੈਠ ਸਕਦੀ, ਸ਼ਾਂਤਮਈ ਦੀ ਫਿਰ ਸ਼ਾਂਤਮਈ ਅਸੀਂ ਆਤੰਕਵਾਦੀ।
ਪੁਲਿਸ
ਅੱਜ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਤੋਂ ਆਏ ਰੈਗੂਲਰ ਇੱਕ ਸੌ ਅੱਸੀ ਈਟੀਟੀ ਅਧਿਆਪਕਾਂ ਵੱਲੋਂ ਪੰਜਾਬ ਦੇ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਦੀ ਚੰਡੀਗੜ੍ਹ ਵਿਖੇ ਸਰਕਾਰੀ ਰਿਹਾਇਸ਼ ਦੇ ਅੱਗੇ ਧਰਨਾ ਦਿੱਤਾ ਗਿਆ ਹੈ। ਇਸ ਧਰਨੇ ਦਾ ਕਾਰਨ ਦੱਸਦਿਆਂ ਹੋਇਆਂ ਇਹਨਾਂ ਅਧਿਆਪਕਾਂ ਨੇ ਦੱਸਿਆ ਹੈ ਕਿ ਕਿਸ ਤਰ੍ਹਾਂ ਪੰਜਾਬ ਸਰਕਾਰ ਦੇ ਸਿੱਖਿਆ ਵਿਭਾਗ ਨੇ ਉਹਨਾਂ ਦੀ ਬਿਨਾਂ ਕੋਈ ਕਸੂਰ ਅਤੇ ਬਿਨਾਂ ਕੋਈ ਕਾਨੂੰਨ ਰੈਗੂਲਰ ਪੰਜ ਸਾਲ ਦੀ ਨੌਕਰੀ ਖਤਮ ਕਰਕੇ ਮੁੜ ਤੋਂ ਨਵੇਂ ਨਿਯੁਕਤੀ ਪੱਤਰ ਦੇ ਕੇ ਇਹਨਾਂ ਨਾਲ ਗੈਰ ਕਾਨੂੰਨੀ ਧੱਕਾ ਕੀਤਾ ਗਿਆ ਹੈ ਅਤੇ ਜ਼ਬਰੀ ਨਵਾਂ ਤਨਖਾਹ ਸਕੇਲ ਵੀ ਲਾਗੂ ਕੀਤਾ ਗਿਆ ਹੈ। ਸਿੱਖਿਆ ਵਿਭਾਗ ਦੀ ਕੋਤਾਹੀ ਕਾਰਨ ਪਿਛਲੇ ਅੱਠ ਸਾਲ ਰੈਗੂਲਰ ਸਰਵਿਸ ਕਰਨ ਦੇ ਬਾਵਜੂਦ ਵੀ ਇਹ ਅਧਿਆਪਕ ਹੁਣ ਵੀ ਪਰਖ ਕਾਲ ਤੇ ਚੱਲ ਰਹੇ ਨੇ।
ਅਸੀਂ ਅਸੀਂ ਇਸ ਲਾ ਐਂਡ ਆਰਡਰ
ਅਸੀਂ ਆਪਣਾ ਇੱਥੇ ਲਾਈਨ ਡਾਕੂਮੈਂਟ
ਅਸੀਂ ਦੇਖੋ ਸਰ, ਸਰਕਾਰ ਸਰ, ਅਸੀਂ ਵੀ ਇਸੀ ਨਾ ਦੇਸ਼ ਦੇ ਸਿਟੀਜ਼ਨ ਹਾਂ, ਸਾਨੂੰ ਵੀ ਲਾਅ ਬਟ ਸਾਡੀ ਗੱਲ ਨਹੀਂ ਨਾ ਸੁਣੀ ਜਾ ਰਹੀ, ਇਸ ਕਰਕੇ ਸਾਨੂੰ ਮਜਬੂਰੀ।
ਮੈਂ ਤੁਹਾਡੇ ਨਾਲ ਸਹਿਮਤ ਹਾਂ, ਤੁਸੀਂ ਸਾਡੀ ਵੀ ਮੰਨ ਲਓ ਤੁਸੀਂ। ਮੈਂ ਕਹਿ ਰਿਹਾ ਵੀ ਤੁਹਾਡੇ
ਜਦੋਂ ਆਏ ਆ, ਮੀਟਿੰਗ ਨਹੀਂ ਕਰਾਈ।
ਸਰ, ਮੀਟਿੰਗ ਦਾ ਫਾਇਦਾ ਕੀ ਹੈ ਜੇ ਕੰਮ ਹੀ ਨਾ ਹੋਏ ਕੋਈ?
ਸੁਣੋ ਮੇਰੀ ਗੱਲ, ਅਸੀਂ ਚੰਡੀਗੜ੍ਹ ਆਏ, ਮੀਟਿੰਗ ਕਰਾ ਸਕਦੇ ਆ ਬੇਟਾ।
ਸਰ, ਮੀਟਿੰਗ ਮੀਟਿੰਗ ਦਾ ਫਾਇਦਾ ਹੋਵੇ ਨਾ ਫੇਰ ਹੈਗਾ।
ਅਸੀਂ ਇਹ ਨਹੀਂ ਹੈਗੇ ਵੀ ਤੁਹਾਡੇ ਕੰਮ ਉਹ ਤਾਂ ਉਹਨਾਂ ਨੇ ਅਸੀਂ ਆਪਣਾ ਏਰੀਆ ਲਾ ਐਂਡ ਆਰਡਰ ਮੈਂਟਲ ਰੱਖਣਾ ਬੇਟਾ।
ਤਾਂ ਲਾਰੇ ਲਾਈ ਜਾਣਗੇ, ਹਰ ਜਦੋਂ ਇਹ ਸਾਡੇ ਕੋਲ ਜਾਂਦੇ ਉਦੋਂ ਨਹੀਂ ਹੁੰਦਾ। ਜਦੋਂ ਇਹ ਸਾਡੇ ਕੋਲ ਜਾਂਦੇ ਆ ਵੋਟਾਂ ਮੰਗਣ ਵਾ, ਉਸ ਵੇਲੇ ਕੁਝ ਨਹੀਂ ਹੁੰਦਾ।
ਉੱਥੇ ਉੱਥੇ ਜੋ ਮਰਜ਼ੀ ਕਰੋ, ਇੱਥੇ ਚੰਡੀਗੜ੍ਹ ਚ ਨਹੀਂ ਬੇਟਾ ਕਰ ਸਕਦੇ। ਇਹ ਉਹ ਉਧਰ ਪਾਰਕ 'ਚ ਖੜੋ, ਕੋਠੀ ਤੇ ਨਹੀਂ ਖੜਾ ਸਕਦੇ ਆਪਾਂ। ਅੱਛਾ, ਆਪਾਂ ਕੋਠੀ ਤੇ ਨਹੀਂ ਖੜਾ ਸਕਦੇ ਬੇਟਾ, ਉੱਧਰ ਜਾ ਕੇ ਪਾਰਕ 'ਚ ਖੜਾ ਸਕਦੇ। ਆ ਆ ਆ ਜਿਸ ਜਿਸ ਰੂਪ ਤੁਸੀਂ ਖੜੇ ਹੋ, ਇਹ ਖੜਨ ਵਾਸਤੇ ਆ ਪੱਚੀ ਸੈਕਟਰ ਸਾਡਾ ਛੱਡਿਆ ਹੋਇਆ ਹੈ। ਠੀਕ ਹੈ ਨਾ?
ਉੱਥੇ ਥੋੜਾ ਸੁਣਵਾਈ ਹੋਣੀ ਜੀ ਸਾਡੀ।
ਠੀਕ ਹੈ ਨਾ? ਅਸੀਂ ਤਾਂ ਕੋਪਟ ਕਰਦੇ ਹਾਂ, ਤੀ- ਤੀਸਰੀ ਵਾਰ ਹੋ ਗਿਆ ਇਹ, ਤੀਸਰੀ ਵਾਰ ਹੋ ਗਿਆ ਇੱਥੇ। ਇਹ ਕਿਸੇ ਕੋਠੀ ਤੇ ਨਹੀਂ ਖੜ ਸਕਦੇ ਹੁੰਦੇ।
ਸਰ, ਹੱਲ ਤੇ ਨਹੀਂ ਨਾ ਹੋਇਆ ਕੋਈ।
ਤਰੀਕਾ ਤਾਂ ਹੁੰਦਾ ਨਹੀਂ, ਹੱਲਾ ਨਹੀਂ ਜੀ, ਤਰੀਕਾ
ਹੱਲ ਹੱਲ ਹੁਣ ਜਿਹੜਾ ਸਾਡੇ ਪੁਲਿਸ
ਸਾਲ ਤੋਂ ਹੋ ਰਿਹਾ ਤੇ ਸਾਨੂੰ ਇਹ ਪਤਾ ਵੀ ਸਾਡਾ ਇਹ ਕੰਮ ਆ ਇੱਕ ਮਿੰਟ ਦਾ ਨਹੀਂ ਹੈਗਾ ਜੀ। ਨਹੀਂ, ਅਸੀਂ ਜਦੋਂ ਵੀ
ਤੁਸੀਂ ਉੱਥੇ ਗਏ, ਬੋਰਡ 'ਚ ਗਏ ਉੱਥੇ?
ਸਾਡਾ ਕੰਮ, ਸਾਨੂੰ ਤਾਂ ਇਹ ਪਤਾ ਹੀ ਸਾਡਾ ਕੰਮ ਇੱਕ ਦਿਨ ਚ ਹੋਣ ਵਾਲਾ ਤੇ ਸਾਡਾ ਕੰਮ ਨਹੀਂ ਹੋ ਰਿਹਾ। ਬਸ ਅਸੀਂ ਇੱਕ ਗੱਲ ਜਾਣਦੇ।
ਸਰ, ਅਸੀਂ ਤਾਂ ਇੱਥੇ ਵੀ ਜਿੰਨੀ
ਸਾਲ ਸਾਡੇ ਹਾਂਜੀ, ਗੱਲ ਕਰਨੀ ਹੈ, ਕਰਾਓ ਸਾਨੂੰ। ਅਹ, ਹਾਂਜੀ, ਦੱਸੋ। ਬਿਲਕੁਲ।
ਕੀ ਨਾਮ ਤੁਹਾਡਾ?
ਸੋਹਣ
ਯਾਰ, ਇੱਕ ਜਣਾ ਗੱਲ ਕਰੋ, ਮੈਂ ਗੱਲ ਕੋਈ ਗੱਲ।